ਅਸੀਂ ਉਹ ਮੁਲਾਜ਼ਮ ਹਾਂ ਜੋ ਪਿਛਲੇ ਦਸ ਤੋਂ ਪੰਦਰਾਂ ਸਾਲਾਂ ਤੋਂ ਕੱਚੇ ਦਰਜੇ ਤੇ, ਘੱਟ ਤਨਖਾਹਾਂ ਤੇ ਆਪਣਾ ਪਸੀਨਾ ਬਹਾ ਕੇ ਪੰਜਾਬ ਦੇ ਲੋਕਾਂ ਨੂੰ ਆਪਣੀ ਮੰਜ਼ਿਲ ਤੱਕ ਪਹੁੰਚਾਉਂਦੇ ਹਾਂ। ਅਸੀਂ ਹਾਂ ਪੀ ਆਰ ਟੀ ਸੀ ਬੱਸਾਂ 'ਚ ਕੰਮ ਕਰਨ ਵਾਲੇ ਡਰਾਈਵਰ, ਕੰਡਕਟਰ ਅਤੇ ਵਰਕਸ਼ਾਪ ਦੇ ਸਾਰੇ ਮੁਲਾਜ਼ਮ, ਜੋ ਹਰ ਰੋਜ਼ ਆਪਣੇ ਘਰ ਪਰਿਵਾਰ ਤੋਂ ਪਹਿਲਾਂ ਸੇਵਾ ਨੂੰ ਤਰਜੀਹ ਦਿੰਦੇ ਹਨ। ਪਰ ਦੁੱਖ ਦੀ ਗੱਲ ਹੈ ਕਿ ਸਾਡੇ ਹੱਕ ਅੱਜ ਵੀ ਅਧੂਰੇ ਹਨ।
ਸਾਡੇ ਪੰਜਾਬ ਦੀਆਂ ਮਾਵਾਂ ਭੈਣਾਂ ਨੂੰ ਇੰਜ ਲੱਗਦਾ ਵੀ ਅਸੀਂ ਸਰਕਾਰ ਤੋਂ ਪਤਾ ਨਹੀਂ ਕਿੰਨੀਆਂ ਕੁ ਤਨਖਾਹ ਲੈਂਦੇ ਹਾਂ, ਪਰ ਅਫਸੋਸ ਕਿਸੇ ਨੂੰ ਇਹ ਨਹੀਂ ਪਤਾ ਕਿ ਸਾਡੇ ਵੀਰ ਕੁਛ ਅੱਜ ਵੀ ਕੱਚੇ ਨੇ।
ਇਹ ਉਹੀ ਮੁਲਾਜ਼ਮ ਹਨ ਜਿਨ੍ਹਾਂ ਨੇ ਇਸ ਸਰਕਾਰ ਨੂੰ ਬਣਾਉਣ ਵਿੱਚ ਆਪਣਾ ਮਹੱਤਵਪੂਰਨ ਯੋਗਦਾਨ ਪਾਇਆ। ਸਰਕਾਰੀ ਬੱਸਾਂ ਰਾਹੀਂ ਪ੍ਰਚਾਰ ਕੀਤਾ, ਲੋਕਾਂ ਤੱਕ ਸੁਨੇਹਾ ਪਹੁੰਚਾਇਆ। ਪਰ ਜਦੋਂ ਗੱਲ ਆਪਣੇ ਹੱਕਾਂ ਦੀ ਆਈ ਤਾਂ ਕਿਸੇ ਨੇ ਸਾਡੀ ਆਵਾਜ਼ ਸੁਣਨੀ ਗਵਾਰਾ ਨਾ ਕੀਤੀ।
ਸਾਲ ਦਰ ਸਾਲ ਗੁਜ਼ਰਦੇ ਗਏ, ਸਰਕਾਰਾਂ ਬਦਲਦੀਆਂ ਗਈਆਂ, ਪਰ ਸਾਡੇ ਵਰਗੇ ਡਰਾਈਵਰ, ਕੰਡਕਟਰ ਤੇ ਵਰਕਸ਼ਾਪ ਵੀਰ ਅੱਜ ਵੀ ਉਸੇ ਥਾਂ ਖੜ੍ਹੇ ਹਨ ਜਿੱਥੇ ਸਾਲਾਂ ਪਹਿਲਾਂ ਸਨ। ਕੱਚੇ, ਘੱਟ ਤਨਖਾਹ ਤੇ ਆਪਣੇ ਪਰਿਵਾਰਾਂ ਦਾ ਗੁਜ਼ਾਰਾ ਕਰਨ ਲਈ ਦਿਨ ਰਾਤ ਮਿਹਨਤ ਕਰਦੇ ਹੋਏ। ਹੁਣ ਇਹ ਚੁੱਪੀ ਹੋਰ ਨਹੀਂ ਚੱਲਣੀ। ਇਹ ਲੜਾਈ ਸ਼ੁਰੂ ਕੀਤੀ ਹੈ ਸਾਡੇ ਹੌਸਲੇਵਾਨ ਭਰਾਵਾਂ ਨੇ। ਆਓ, ਹੁਣ ਸਾਨੂੰ ਸਭ ਨੂੰ ਇਕੱਠੇ ਹੋ ਕੇ ਇਹਨਾਂ ਦਾ ਸਾਥ ਦੇਣਾ ਹੈ, ਆਪਣੀ ਏਕਤਾ ਦੀ ਤਾਕਤ ਦਿਖਾਉਣੀ ਹੈ। ਸੂਬਾ ਪ੍ਰਧਾਨ ਜਤਿੰਦਰ ਸਿੰਘ ਗਿੱਲ, ਵਾਈਸ ਸੂਬਾ ਪ੍ਰਧਾਨ ਕਰਮਜੀਤ ਸਿੰਘ ਕਰਮਾ, ਡਿਪੂ ਪ੍ਰਧਾਨ ਹਰਪ੍ਰੀਤ ਸਿੰਘ ਗਰੇਵਾਲ, ਵਾਈਸ ਪ੍ਰਧਾਨ ਰਮਨਦੀਪ ਸਿੰਘ, ਅਮਨਾ ਬੜੀ, ਰਣਜੀਤ ਪ੍ਰਧਾਨ।
ਸਰਕਾਰ ਨੂੰ ਸਾਫ਼ ਸੁਨੇਹਾ, ਸਾਡੇ ਨਾਲ ਕੀਤੇ ਵਾਅਦੇ ਪੂਰੇ ਕਰੋ। ਸਾਨੂੰ ਸਾਡੇ ਹੱਕ, ਸਾਡੀ ਇੱਜ਼ਤ ਤੇ ਸਾਡੀ ਪੱਕੀ ਨੌਕਰੀ ਦਿਓ। ਸਾਡੀ ਖਾਮੋਸ਼ੀ ਨੂੰ ਕਮਜ਼ੋਰੀ ਨਾ ਸਮਝੋ। ਇਹ ਹੱਕਾਂ ਦੀ ਲੜਾਈ ਹੁਣ ਰੁਕੇਗੀ ਨਹੀਂ।